ਲੁਧਿਆਣਾ ਨਗਰ ਨਿਗਮ ਦੇ 95 ਵਾਰਡਾਂ ਲਈ ਅੱਜ ਸਵੇਰੇ 7 ਵਜੇ ਤੋਂ VOTING ਜਾਰੀ ਸੀ ਤੇ ਹੁਣ ਨਤੀਜੇ ਆਉਣੇ ਸ਼ੁਰੂ ਹੋ ਗਏ ਹਨ ਅਤੇ ਲੁਧਿਆਣਾ ਦੇ ਵਾਰਡ ਨੰਬਰ 89 ਤੋਂ ਅਰਾਧਨਾ ਅਟਵਾਲ ਨੇ ਜੋ ਅੱਗੇ ਚੱਲ ਰਹੇ ਹਨ ਅਤੇ ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿ ਢੋਲ ਦੇ ਥਾਪ ਦੇ ਭੰਗੜੇ ਪਾਈ ਜਾ ਰਹੇ ਨੇ ਤੇ ਖੁਸ਼ੀ ਮਨਾਈ ਜਾ ਰਹੇ ਹਨ। ਜਿਹੜੇ ਉਹਨਾਂ ਦੇ ਸਮਰਥਕ ਨੇ ਇੱਥੇ ਇਕੱਠੇ ਹੋਏ ਹਨ, ਤੁਹਾਨੂੰ ਤਸਵੀਰਾਂ ਦੇ ਲਈ ਦਿਖਾ ਰਹੇ ਹਨ ਕਿ ਲੁਧਿਆਣਾ ਦੇ ਵਾਰਡ ਨੰਬਰ 89 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਰਾਧਨਾ ਅਟਵਾਲ ਸਾਰੇ ਹੀ ਬੂਥਾਂ ਤੇ ਅੱਗੇ ਚੱਲਦੇ ਪਏ ਤੇ ਉਸ ਤੋਂ ਬਾਅਦ ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਤੁਹਾਨੂੰ ਪਹਿਲਾਂ ਇਹ ਤਸਵੀਰਾਂ ਦਿਖਾ ਦਈਏ ਕਿ ਕਿਸ ਤਰੀਕੇ ਨਾਲ ਜਸ਼ਨ ਮਨਾਇਆ ਜਾ ਰਿਹਾ ਹੈ। ਉਹੀ ਉਮੀਦਵਾਰ ਉਹੀ ਹੈ,
ਉਹਨਾਂ ਕੌਣ ਜੀ ਜਿੱਤੇ ਆ, ਉਹ
ਇਹੀ ਨੇ ਨਾ ਜਿੱਤੇ। ਸੋ ਉਮੀਦਵਾਰ ਵੀ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਸਮਰਥਕਾਂ ਦੇ ਵਿੱਚ ਭਾਰੀ ਖੁਸ਼ੀ ਦੀ ਲਹਿਰ ਹੈ ਤੇ
ਇੱਕ ਦੂਜੇ ਚੜ ਜਾਣਾ ਇਹਨਾਂ ਨੇ।
ਸਮਰਥਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਉਹ ਆਇਓ ਚਾਚੀ, ਆਇਓ। ਇੱਕ ਮਿੰਟ ਯਾਰ, ਕਰਦੇ ਆ, ਰੁਕ ਜਾ।
ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਾਫੀ ਵੋਟਾਂ ਨਾਲ ਅੱਗੇ ਚੱਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਮੈਂ ਸਾਰੀ ਮਹੱਲੇ ਵਾਸੀਆਂ ਦਾ ਬਹੁਤ ਜ਼ਿਆਦਾ ਸ਼ੁਕਰ ਅਦਾ ਕਰਨਾ ਚਾਹੁੰਦੀ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ, ਔਰ ਨਾਲ ਆਪਣੇ ਘਰਦਿਆਂ ਦਾ, ਔਰ ਜਿਨ੍ਹਾਂ ਨੇ ਮੇਰੇ ਨਾਲ ਚੱਲੇ, ਆਪਣੇ ਭੈਣ ਭਰਾਵਾਂ ਸਾਰਿਆਂ ਦਾ ਜਿਨ੍ਹਾਂ ਨੇ ਮੇਰਾ ਪੂਰਾ ਸਾਥ ਦਿੱਤਾ, ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ।
ਕਿਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ 'ਚ ਗਏ ਸੀ? ਸੋ ਤੁਸੀਂ ਦੇਖਿਆ ਕਿ ਉਹਨਾਂ ਨੇ ਆਪਣੇ ਵੋਟਰਾਂ ਦਾ ਧੰਨਵਾਦ ਕੀਤਾ ਹੈ। ਸੋ ਤਸਵੀਰਾਂ ਤੁਸੀਂ ਦੇਖਿਆ ਕਿ ਵਾਰਡ ਨੰਬਰ 99 ਤੋਂ ਉਹਨਾਂ ਦੇ ਪਰਿਵਾਰਕ ਮੈਂਬਰ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ।
ਬਾਕੀ ਵਾਰਡਾਂ 'ਚ ਵੀ ਜਾਇਓ, ਦੱਸ ਹੁਕਮ ਕਰ।
ਸਰ, ਮੈਂਬਰ ਜਿੱਤੇ ਆ, ਕਿੰਨੀ ਕੁ ਖੁਸ਼ੀ ਦੀ ਲਹਿਰ ਆ?
ਆ ਤੂੰ ਦੇਖ ਹੀ ਰਹੇ ਯਾਰ ਤੁਸੀਂ, ਇਹ ਖੁਸ਼ੀ ਹੋਈ ਆ, ਪੂਰੇ ਵਾਰਡ ਨੂੰ ਖੁਸ਼ੀ ਹੈ।
ਸਾਜਨ ਪ੍ਰਧਾਨ ਦੇ ਸਿਰ ਤੇ ਹੋਈ ਹੈ ਜੀ ਆਹ ਵਾਰਡ ਦੀ।
ਨਾ ਨਾ ਨਾ, ਸਭ ਤੇ ਪੂਰੇ ਵਾਰਡ
ਸਕਦੇ ਹੋ ਕਿ ਉਹਨਾਂ ਦੇ ਸਮਰਥਕ ਇੱਥੇ ਮੌਜੂਦ ਨੇ, ਪੂਰੇ ਵਾਰਡ ਦੇ ਲੋਕਾਂ ਦਾ ਧੰਨਵਾਦ ਕਰਦੇ ਹੋ।
ਆਮ ਆਦਮੀ ਪਾਰਟੀ ਦੀ ਲਹਿਰ ਸੀ ਬਹੁਤ, ਇਸ ਕਰਕੇ ਬ੍ਰਦਰ।
ਸੋ ਤੁਸੀਂ ਦੇਖਿਆ
ਨੇ ਆਮ ਆਦਮੀ ਪਾਰਟੀ ਨੂੰ।
ਕਿੱਥੇ ਗਿਆ ਤਾਰਾ? ਆ ਗਿਆ, ਆ ਗਿਆ। ਉਹਨੂੰ ਬੁਲਾਓ, ਦਵੇ ਬਾਈਟ, ਮੇਰੇ ਨੂੰ ਦੇਣੇ ਆਂਦੀ।
ਸੋ ਤੁਸੀਂ ਦੇਖਿਆ ਕਿ ਜਿਹੜੇ ਅਰਾਧਨਾ ਅਟਵਾਲ ਨੇ, ਉਹਨਾਂ ਦੇ ਪਰਿਵਾਰਕ ਮੈਂਬਰ
ਨਾਰਾ ਕਹਿ ਰਹੇ ਸੀ, ਦਾਰਾ।
ਸਰ, ਤੁਹਾਡੇ ਪਰਿਵਾਰਕ ਮੈਂਬਰ ਜਿੱਤੇ ਹਨ, ਕਿਸ ਤਰੀਕੇ ਨਾਲ ਖੁਸ਼ੀ ਮਨਾ ਰਹੇ ਹੋ?
ਦੇਖੋ, ਅੱਜ ਇਹ ਸਾਰਾ ਸਾਡਾ ਪਰਿਵਾਰ ਹੈ। ਤੁਸੀਂ ਪਰਿਵਾਰਕ ਮੈਂਬਰ ਕਹਿ ਰਹੇ ਹੋ, ਸਾਡਾ ਪਰਿਵਾਰ ਹੈ। ਸਾਨੂੰ ਦੇਖੋ, ਪੂਰੀ ਕੰਸਟੀਚੁਐਂਸੀ ਦੇ ਵਿੱਚੋਂ ਇਹ ਪਹਿਲੇ ਸੀਗੀ ਵੀ ਇਹਦੇ ਵੋਟਾਂ ਨਹੀਂ ਫਲਾਣਾ, ਇਹ ਜਿਹੜੇ ਕੰਮ ਕੀਤੇ ਸਾਡੇ ਲਾਲਾ ਸਿੰਦਰ ਅਟਵਾਲ ਜੀ ਨੇ, ਅਟਵਾਲ ਪਰਿਵਾਰ ਦੇ ਨਾਲ ਹਰ ਵਰਗ ਦੇ, ਚਾਹੇ ਇੱਥੇ ਹਿੰਦੂ ਨੇ, ਚਾਹੇ ਮੁਸਲਮਾਨ ਨੇ, ਸਿੱਖ ਨੇ, ਈਸਾਈ ਨੇ, ਇੱਥੋਂ ਤੱਕ ਜਿੱਥੇ ਜਿੱਥੇ ਦੂਰੋਂ ਵੀ ਬਾਹਰੋਂ ਤੱਕ ਵੀ ਲੋਕਾਂ ਨੇ ਸਪੋਰਟ ਕੀਤੀ ਹੈ। ਕੈਨੇਡਾ ਤੋਂ ਵੀ ਜਿਹੜੇ ਆਪਣੇ ਰਿਸ਼ਤੇਦਾਰ ਸਕੇ ਸੰਬੰਧੀ ਸੀਗੇ, ਇਹ ਉਹਨਾਂ ਦਾ ਪਿਆਰ ਹੈ। ਔਰ ਇਹਨਾਂ ਦੇ ਜਿਹੜੇ ਕੰਮ ਨੇ, ਚੌਧਰੀ ਮਦਨ ਲਾਲ ਬੱਗਾ ਜੀ ਐਮਐਲਏ ਦੇ ਕਾਰਿਆ ਕੀਤੇ ਹੋਏ, ਜਿਹੜੇ ਉਹਨਾਂ ਨੇ ਵਿਕਾਸ ਕੀਤੇ ਨੇ, ਉਹਨਾਂ ਦੇ ਵਿਕਾਸ ਦਾ ਵੀ ਰਿਜ਼ਲਟ ਹੈ। ਔਰ ਜਿਹੜੇ ਲਾਲਾ ਜੀ ਨੇ ਕੰਮ ਕੀਤੇ ਨੇ, ਲਾਲਾ ਜੀ ਦਾ ਪਿਆਰ ਬੱਚਿਆਂ ਨਾਲ, ਇਹ ਐਸਾ ਪਰਿਵਾਰ ਹੈ, ਸਾਡੇ ਘਰਾਂ 'ਚ ਲੇਡੀਜ਼, ਬੱਚੇ, ਬੇਟੀਆਂ ਆਉਣ, ਪੂਰਾ ਸਤਿਕਾਰ ਵੀ ਹੁੰਦਾ ਤੇ ਕੰਮ ਵੀ ਹੁੰਦਾ। ਇਹ ਕੰਮਾਂ ਦੀ ਜਿੱਤ ਹੋਈ ਹੈ, ਨਾ ਕਿ ਕਿਸੇ ਦੀ ਨਹੀਂ। ਔਰ ਇੰਨਾ ਕੁਝ ਕਹਿੰਦਾ ਹੋਇਆ, ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਿਸ ਵਿਸ਼ਵਾਸ ਦੇ ਨਾਲ ਉਹਨਾਂ ਨੇ ਐਡੀ ਵੱਡੀ ਜਿੱਤ ਹਾਸਲ ਕਰਾਈ ਸਾਨੂੰ, ਅਸੀਂ ਉਹਨਾਂ ਦੇ ਸਾਰੇ ਵਿਸ਼ਵਾਸ ਤੇ ਖਰੇ ਉਤਰਾਂਗੇ। ਜੈ ਹਿੰਦ, ਜੈ ਭਾਰਤ।
ਸੋ ਤੁਸੀਂ ਦੇਖਿਆ ਕਿ ਇਹ ਵਾਰਡ ਨੰਬਰ 99 ਤੋਂ ਜਿਹੜੇ ਅਰਾਧਨਾ ਅਟਵਾਲ ਨੇ, ਉਹ ਜਿੱਤੇ ਨੇ। ਲੇਡੀਜ਼ ਪਾਸ ਨੇ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਅਤੇ ਉਹਨਾਂ ਨੇ ਜਿਹੜੇ ਇਲਾਕੇ ਦੇ ਜਿਹੜੇ ਵੋਟਰ ਨੇ, ਉਹਨਾਂ ਦਾ ਧੰਨਵਾਦ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਉਹਨਾਂ ਦੇ ਸਹੁਰੇ ਪਹਿਲਾਂ ਇੱਥੋਂ ਸਾਬਕਾ ਕੌਂਸਲਰ ਰਹਿ ਚੁੱਕੇ ਹਨ, ਉਹਨਾਂ ਦੇ ਕੀਤੇ ਗਏ ਕੰਮਾਂ ਤੇ ਲੋਕਾਂ ਨੇ ਵੋਟ ਪਾ ਕੇ ਉਹਨਾਂ ਨੂੰ ਇਹ ਜਿੱਤ ਦਿਲਵਾਈ ਹੈ। ਰੂਪੇਸ਼ ਕੁਮਾਰ, ਵੈਬ ਟੀਵੀ, ਲੁਧਿਆਣਾ। ਲੁਧਿਆਣਾ ਨਗਰ ਨਿਗਮ ਦੇ 95 ਵਾਰਡਾਂ ਲਈ ਅੱਜ ਸਵੇਰੇ 7 ਵਜੇ ਤੋਂ VOTING ਜਾਰੀ ਸੀ ਤੇ ਹੁਣ ਨਤੀਜੇ ਆਉਣੇ ਸ਼ੁਰੂ ਹੋ ਗਏ ਹਨ ਅਤੇ ਲੁਧਿਆਣਾ ਦੇ ਵਾਰਡ ਨੰਬਰ 99 ਤੋਂ ਅਰਾਧਨਾ ਅਟਵਾਲ ਨੇ ਜੋ ਅੱਗੇ ਚੱਲ ਰਹੇ ਹਨ ਅਤੇ ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿ ਢੋਲ ਦੇ ਥਾਪ ਦੇ ਭੰਗੜੇ ਪਾਈ ਜਾ ਰਹੇ ਨੇ ਤੇ ਖੁਸ਼ੀ ਮਨਾਈ ਜਾ ਰਹੇ ਹਨ। ਜਿਹੜੇ ਉਹਨਾਂ ਦੇ ਸਮਰਥਕ ਨੇ ਇੱਥੇ ਇਕੱਠੇ ਹੋਏ ਹਨ, ਤੁਹਾਨੂੰ ਤਸਵੀਰਾਂ ਦੇ ਲਈ ਦਿਖਾ ਰਹੇ ਹਨ ਕਿ ਲੁਧਿਆਣਾ ਦੇ ਵਾਰਡ ਨੰਬਰ 99 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਰਾਧਨਾ ਅਟਵਾਲ ਸਾਰੇ ਹੀ ਬੂਥਾਂ ਤੇ ਅੱਗੇ ਚੱਲਦੇ ਪਏ ਅਤੇ ਉਸ ਤੋਂ ਬਾਅਦ ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਤੁਹਾਨੂੰ ਪਹਿਲਾਂ ਇਹ ਤਸਵੀਰਾਂ ਦਿਖਾ ਦਈਏ ਕਿ ਕਿਸ ਤਰੀਕੇ ਨਾਲ ਜਸ਼ਨ ਮਨਾਇਆ ਜਾ ਰਿਹਾ ਹੈ। ਉਹੀ ਉਮੀਦਵਾਰ ਉਹੀ ਹੈ,
ਉਹਨਾਂ ਕੌਂਸਲ ਜਿੱਤੇ ਆ ਉਹ
ਇਹੀ ਨੇ ਨਾ ਜਿੱਤੇ। ਸੋ ਉਮੀਦਵਾਰ ਵੀ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਸਮਰਥਕਾਂ ਦੇ ਵਿੱਚ ਭਾਰੀ ਖੁਸ਼ੀ ਦੀ ਲਹਿਰ ਹੈ ਤੇ
ਏਦਾਂ ਇੱਕ ਦੂਜੇ ਚੜ ਜਾਣਾ ਇਹਨਾਂ ਨੇ।
ਸਮਰਥਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਉਹ ਆਇਓ ਚਾਚੀ, ਆਇਓ। ਇੱਕ ਮਿੰਟ ਯਾਰ, ਕਰਦੇ ਆ, ਰੁਕ ਜਾ।
ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਕਾਫੀ ਵੋਟਾਂ ਨਾਲ ਅੱਗੇ ਚੱਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਮੈਂ ਸਾਰੀ ਮਹੱਲੇ ਵਾਸੀਆਂ ਦਾ ਬਹੁਤ ਜ਼ਿਆਦਾ ਸ਼ੁਕਰ ਅਦਾ ਕਰਨਾ ਚਾਹੁੰਦੀ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ, ਔਰ ਆਪਣੇ ਘਰ ਔਰ ਨਾਲ ਆਪਣੇ ਘਰਦਿਆਂ ਦਾ ਔਰ ਜਿਨ੍ਹਾਂ ਨੇ ਮੇਰੇ ਨਾਲ ਚੱਲੇ, ਆਪਣੇ ਭੈਣ ਭਰਾਵਾਂ ਸਾਰਿਆਂ ਦਾ ਜਿਨ੍ਹਾਂ ਨੇ ਮੇਰਾ ਪੂਰਾ ਸਾਥ ਦਿੱਤਾ, ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ।
ਕਿਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ 'ਚ ਗਏ ਸੀ? ਸੋ ਤੁਸੀਂ ਦੇਖਿਆ ਕਿ ਉਹਨਾਂ ਨੇ ਆਪਣੇ ਵੋਟਰਾਂ ਦਾ ਧੰਨਵਾਦ ਕੀਤਾ ਹੈ। ਸੋ ਤਸਵੀਰਾਂ ਤੁਸੀਂ ਦੇਖਿਆ ਕਿ ਵਾਰਡ ਨੰਬਰ 99 ਤੋਂ ਉਹਨਾਂ ਦੇ ਪਰਿਵਾਰਕ ਮੈਂਬਰ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ।
ਬਾਕੀ ਵਾਰਡਾਂ 'ਚ ਵੀ ਜਾਇਓ।
ਸਰ, ਪਰਿਵਾਰਕ ਮੈਂਬਰ ਜਿੱਤੇ ਆ, ਕਿੰਨੀ ਕੁ ਖੁਸ਼ੀ ਦੀ ਲਹਿਰ ਆ ਅੱਜ?
ਦੱਸ ਹੁਕਮ ਕਰ। ਆ ਤੂੰ ਦੇਖ ਹੀ ਰਹੇ ਯਾਰ ਤੁਸੀਂ, ਇਹ ਖੁਸ਼ੀ ਹੋਈ ਆ, ਪੂਰੇ ਵਾਰਡ ਨੂੰ ਖੁਸ਼ੀ ਹੈ।
ਸਾਜਨ ਪ੍ਰਧਾਨ ਦੇ ਸਿਰ ਤੇ ਹੋਈ ਹੈ ਜੀ ਆਹ ਵਾਰਡ ਦੀ ਜਿੱਤ।
ਨਾ ਨਾ ਨਾ, ਸਭ ਤੇ ਪੂਰੇ ਵਾਰਡ ਦੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਸਮਰਥਕ ਇੱਥੇ ਮੌਜੂਦ ਨੇ, ਪੂਰੇ ਵਾਰਡ ਦੇ ਲੋਕਾਂ ਦਾ ਧੰਨਵਾਦ ਕਰਦੇ ਹੋ।
ਆਮ ਆਦਮੀ ਪਾਰਟੀ ਦੀ ਲਹਿਰ ਸੀ ਬੋਸ, ਇਸ ਕਰਕੇ ਬ੍ਰਦਰ
ਸੋ ਤੁਸੀਂ ਦੇਖਿਆ,
ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਕਿੱਥੇ ਗਿਆ ਤਾਰਾ? ਆ ਗਿਆ, ਆ ਗਿਆ। ਉਹਨੂੰ ਬੁਲਾਓ, ਦਵੇ ਬਾਈਟ, ਮੇਰੇ ਕੋਲ ਨਹੀਂ ਦੇਣੇ ਆਂਦੀ।
ਸੋ ਤੁਸੀਂ ਦੇਖਿਆ ਕਿ ਜਿਹੜੇ ਅਰਾਧਨਾ ਅਟਵਾਲ ਨੇ, ਉਹਨਾਂ ਦੇ ਪਰਿਵਾਰਕ ਮੈਂਬਰ।
ਆ ਗਏ ਤਾਰਾ ਭਾਜੀ।
ਸਰ, ਤੁਹਾਡੇ ਪਰਿਵਾਰਕ ਮੈਂਬਰ ਜਿੱਤੇ ਹਨ, ਕਿਸ ਤਰੀਕੇ ਨਾਲ ਖੁਸ਼ੀ ਮਨਾ ਰਹੇ ਹੋ?
ਦੇਖੋ, ਅੱਜ ਇਹ ਸਾਰਾ ਸਾਡਾ ਪਰਿਵਾਰ ਹੈ। ਤੁਸੀਂ ਪਰਿਵਾਰਕ ਮੈਂਬਰ ਕਹਿ ਰਹੇ ਹੋ, ਸਾਡਾ ਪਰਿਵਾਰ ਹੈ। ਸਾਨੂੰ ਦੇਖੋ ਪੂਰੀ ਕੰਸਟੀਚੁਐਂਸੀ ਦੇ ਵਿੱਚੋਂ ਇਹ ਪਹਿਲੇ ਸੀਗੀ ਵੀ ਇਹਦੇ ਵੋਟਾਂ ਨਹੀਂ ਫਲਾਣਾ, ਇਹ ਜਿਹੜੇ ਕੰਮ ਕੀਤੇ ਸਾਡੇ ਲਾਲਾ ਸਿੰਦਰ ਅਟਵਾਲ ਜੀ ਨੇ, ਅਟਵਾਲ ਪਰਿਵਾਰ ਦੇ ਨਾਲ ਹਰ ਵਰਗ ਦੇ, ਚਾਹੇ ਇੱਥੇ ਹਿੰਦੂ ਨੇ, ਚਾਹੇ ਮੁਸਲਮਾਨ ਨੇ, ਸਿੱਖ ਨੇ, ਈਸਾਈ ਨੇ, ਇੱਥੋਂ ਤੱਕ ਜਿੱਥੇ ਜਿੱਥੇ ਦੂਰੋਂ ਵੀ ਬਾਹਰੋਂ ਤੱਕ ਵੀ ਲੋਕਾਂ ਨੇ ਸਪੋਰਟ ਕੀਤੀ ਹੈ। ਕੈਨੇਡਾ ਤੋਂ ਵੀ ਜਿਹੜੇ ਆਪਣੇ ਰਿਸ਼ਤੇਦਾਰ ਸਕੇ ਸੰਬੰਧੀ ਸੀਗੇ, ਇਹ ਉਹਨਾਂ ਦਾ ਪਿਆਰ ਹੈ। ਔਰ ਇਹਨਾਂ ਦੇ ਜਿਹੜੇ ਕੰਮ ਨੇ, ਚੌਧਰੀ ਮਦਨ ਲਾਲ ਬੱਗਾ ਜੀ ਐਮਐਲਏ ਦੇ ਕਾਰਿਆ ਕੀਤੇ ਹੋਏ, ਜਿਹੜੇ ਉਹਨਾਂ ਨੇ ਵਿਕਾਸ ਕੀਤੇ ਨੇ, ਉਹਨਾਂ ਦੇ ਵਿਕਾਸ ਦਾ ਵੀ ਰਿਜ਼ਲਟ ਹੈ। ਔਰ ਜਿਹੜੇ ਲਾਲਾ ਜੀ ਨੇ ਕੰਮ ਕੀਤੇ ਨੇ, ਲਾਲਾ ਜੀ ਦਾ ਪਿਆਰ ਬੱਚਿਆਂ ਨਾਲ, ਇਹ ਐਸਾ ਪਰਿਵਾਰ ਹੈ, ਸਾਡੇ ਘਰਾਂ 'ਚ ਲੇਡੀਜ਼, ਬੱਚੇ, ਬੇਟੀਆਂ ਆਉਣ, ਪੂਰਾ ਸਤਿਕਾਰ ਵੀ ਹੁੰਦਾ ਤੇ ਕੰਮ ਵੀ ਹੁੰਦਾ। ਇਹ ਕੰਮਾਂ ਦੀ ਜਿੱਤ ਹੋਈ ਏ, ਨਾ ਕਿ ਕਿਸੇ ਦੀ ਨਹੀਂ। ਔਰ ਇੰਨਾ ਕੁਝ ਕਹਿੰਦਾ ਹੋਇਆ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਿਸ ਵਿਸ਼ਵਾਸ ਦੇ ਨਾਲ ਉਹਨਾਂ ਨੇ ਐਡੀ ਵੱਡੀ ਜਿੱਤ ਹਾਸਲ ਕਰਾਈ ਸਾਨੂੰ, ਅਸੀਂ ਉਹਨਾਂ ਦੇ ਸਾਰੇ ਵਿਸ਼ਵਾਸ ਤੇ ਖਰੇ ਉਤਰਾਂਗੇ। ਜੈ ਹਿੰਦ, ਜੈ ਭਾਰਤ।
ਸੋ ਤੁਸੀਂ ਦੇਖਿਆ ਕਿ ਇਹ ਵਾਰਡ ਨੰਬਰ 99 ਤੋਂ ਜਿਹੜੇ ਅਰਾਧਨਾ ਅਟਵਾਲ ਨੇ, ਉਹ ਜਿੱਤੇ ਨੇ। ਲੇਡੀਜ਼ ਪਾਸ ਨੇ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਅਤੇ ਉਹਨਾਂ ਨੇ ਜਿਹੜੇ ਇਲਾਕੇ ਦੇ ਜਿਹੜੇ ਵੋਟਰ ਨੇ, ਉਹਨਾਂ ਦਾ ਧੰਨਵਾਦ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਉਹਨਾਂ ਦੇ ਸਹੁਰੇ ਪਹਿਲਾਂ ਇੱਥੋਂ ਸਾਬਕਾ ਕੌਂਸਲਰ ਰਹਿ ਚੁੱਕੇ ਹਨ, ਉਹਨਾਂ ਦੇ ਕੀਤੇ ਗਏ ਕੰਮਾਂ ਤੇ ਲੋਕਾਂ ਨੇ ਵੋਟ ਪਾ ਕੇ ਉਹਨਾਂ ਨੂੰ ਇਹ ਜਿੱਤ ਦਿਲਵਾਈ ਹੈ। ਰੂਪੇਸ਼ ਕੁਮਾਰ, ਵੈਬ ਟੀਵੀ, ਲੁਧਿਆਣਾ। ਲੁਧਿਆਣਾ ਨਗਰ ਨਿਗਮ ਦੇ 95 ਵਾਰਡਾਂ ਲਈ ਅੱਜ ਸਵੇਰੇ 7 ਵਜੇ ਤੋਂ VOTING ਜਾਰੀ ਸੀ ਤੇ ਹੁਣ ਸਵੇਰੇ 7 ਵਜੇ ਤੋਂ VOTING ਜਾਰੀ ਸੀ ਤੇ ਹੁਣ ਨਤੀਜੇ ਆਉਣੇ ਸ਼ੁਰੂ ਹੋ ਗਏ ਹਨ ਅਤੇ ਲੁਧਿਆਣਾ ਦੇ ਵਾਰਡ ਨੰਬਰ 99 ਤੋਂ ਅਰਾਧਨਾ ਅਟਵਾਲ ਨੇ ਜੋ ਅੱਗੇ ਚੱਲ ਰਹੇ ਹਨ ਅਤੇ ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿ ਢੋਲ ਦੇ ਥਾਪ ਦੇ ਭੰਗੜੇ ਪਾਈ ਜਾ ਰਹੇ ਨੇ ਤੇ ਖੁਸ਼ੀ ਮਨਾਈ ਜਾ ਰਹੇ ਹਨ। ਜਿਹੜੇ ਉਹਨਾਂ ਦੇ ਸਮਰਥਕ ਨੇ ਇੱਥੇ ਇਕੱਠੇ ਹੋਏ ਹਨ, ਤੁਹਾਨੂੰ ਤਸਵੀਰਾਂ ਦੇ ਲਈ ਦਿਖਾ ਰਹੇ ਹਨ ਕਿ ਲੁਧਿਆਣਾ ਦੇ ਵਾਰਡ ਨੰਬਰ 99 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਰਾਧਨਾ ਅਟਵਾਲ ਸਾਰੇ ਹੀ ਬੂਥਾਂ ਤੇ ਅੱਗੇ ਚੱਲਦੇ ਪਏ ਹਨ ਤੇ ਉਸ ਤੋਂ ਬਾਅਦ ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਤੁਹਾਨੂੰ ਪਹਿਲਾਂ ਇਹ ਤਸਵੀਰਾਂ ਦਿਖਾ ਦਈਏ ਕਿ ਕਿਸ ਤਰੀਕੇ ਨਾਲ ਜਸ਼ਨ ਮਨਾਇਆ ਜਾ ਰਿਹਾ ਹੈ। ਉਹੀ ਉਮੀਦਵਾਰ ਉਹੀ ਹੈ,
ਉਹਨਾਂ ਕਾਂਗਰਸ ਜਿੱਤੇ ਆ, ਉਹ
ਇਹੀ ਨੇ ਨਾ ਜਿੱਤੇ।